ਯੁੱਧ ਨਸ਼ਿਆਂ ਦੇ ਵਿਰੁੱਧ, ਜਿੱਥੋਂ ਕਿ ਭਗਵੰਤ ਮਾਨ ਸਰਕਾਰ ਨਸ਼ਿਆਂ ਨੂੰ ਲੈ ਕੇ ਕਾਫੀ ਖਿਲਾਫ ਚੱਲ ਰਹੀ ਆ, ਉੱਥੋਂ ਨਾਭਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਆ। SHO ਕੋਤਵਾਲੀ ਨਾਭਾ ਸਰਬਜੀਤ ਚੀਮਾ ਨੂੰ DSP ਨਾਭਾ ਮਨਦੀਪ ਕੌਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ। ਪ੍ਰੈਸ ਕਾਨਫਰੰਸ ਦੇ ਵਿੱਚ ਡਰੱਗ ਮਨੀ ਤੇ ਨਸ਼ੀਲੀਆਂ ਗੋਲੀਆਂ ਵੀ ਪੁਲਿਸ ਵੱਲੋਂ ਬਰਾਮਦ ਕੀਤੀਆਂ ਗਈਆਂ ਨੇ, ਜੋ ਕਿ ਕਾਫੀ ਪਿਛਲੇ ਲੰਮੇ ਸਮੇਂ ਤੋਂ ਇਹ ਨਸ਼ੇ ਦਾ ਕਾਰੋਬਾਰ ਕਰਦੇ ਸਨ। ਬਾਕੀ ਜਾਣਕਾਰੀ ਲਵਾਂਗੇ DSP ਨਾਭਾ ਮਨਦੀਪ ਕੌਰ ਤੋਂ। ਮਨਦੀਪ ਕੌਰ ਜੀ, ਬਹੁਤ ਵੱਡੀ ਪ੍ਰਾਪਤੀ ਹੋਈ ਆ। ਪੁਲਿਸ ਕਿੰਨੇ ਟਾਈਮ ਤੋਂ ਇਹਨਾਂ ਲੋਕਾਂ ਦਾ ਪਿੱਛਾ ਕਰ ਰਹੀ ਸੀ? ਕੀ ਕੀ ਸਮਾਨ ਆ ਜਿਹੜਾ ਡਰੱਗ ਮਨੀ ਤੇ ਗੋਲੀਆਂ ਕੀ ਕੀ ਬਰਾਮਦ ਹੋਈਆਂ ਨੇ?
ਇਹਦਾ ਸਾਰਾ ਸਿਹਰਾ ਮੈਂ SHO ਸਾਹਿਬ ਨੂੰ ਦਊਂਗੀ, ਸਰਬਜੀਤ ਸਿੰਘ ਚੀਮਾ, SHO ਕੋਤਵਾਲੀ ਨਾਭੇ ਨੂੰ, ਕਿਉਂਕਿ ਇਹਨਾਂ ਦੀ ਜਦੋਂ ਦੇ ਇੱਥੇ ਆਏ ਆ, ਪੋਸਟਿੰਗ ਹੋਈ ਆ, ਕਾਫੀ ਮਿਹਨਤ ਕਰ ਰਹੇ ਆ। ਨਸ਼ਿਆਂ ਦੇ ਉੱਪਰ, ਚੋਰੀਆਂ ਦੇ ਉੱਪਰ ਕਾਫੀ ਠੱਲ ਪਈ ਆ। ਤੇ ਇਹਦੇ ਵਿੱਚ ਸਾਨੂੰ ਜਿਵੇਂ ਮਾਨਯੋਗ SSP ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼ ਜਿਹੜੇ ਮਿਲੇ ਆ, ਉਹਨਾਂ ਨੂੰ ਅਸੀਂ ਫੋਲੋ ਕਰ ਰਹੇ ਆ। ਤੇ ਇਹਦੇ ਵਿੱਚ ਸਾਨੂੰ ਖੁਫੀਆ ਇਤਲਾਹ ਮਿਲੀ ਸੀ, SHO ਸਾਹਿਬ ਨੂੰ ਇਤਲਾਹ ਮਿਲੀ ਸੀ, ਤੇ ਉਹਦੇ ਸੰਬੰਧ ਦੇ ਵਿੱਚ ਹੀ ਅਸੀਂ ਡਰੱਗ ਇੰਸਪੈਕਟਰ ਨਾਲ ਲੈ ਕੇ ਤਾਂ ਮੈਡੀਕਲ ਸ਼ਾਪ ਦੇ ਉੱਪਰ ਜਿਹੜੀ ਸੀ ਰੇਡ ਕੀਤੀ, ਤਾਂ ਉੱਥੋਂ ਸਾਨੂੰ ਨਸ਼ੀਲੀਆਂ ਗੋਲੀਆਂ ਜਿਹੜੀਆਂ ਬਰਾਮਦ ਹੋਈਆਂ।
ਬਿਲਕੁਲ, ਕਿੰਨੀਆਂ ਗੋਲੀਆਂ ਤੇ ਕਿੰਨੀ ਡਰੱਗ ਮਨੀ ਹੈ ਜਿਹੜੀ ਬਰਾਮਦ ਕੀਤੀ ਗਈ ਆ? ਕੌਣ-ਕੌਣ ਇਸ ਦੇ ਵਿੱਚ ਇਨਵੋਲਵ ਸੀ ਜਿਨ੍ਹਾਂ ਤੇ ਮਾਮਲਾ ਦਰਜ ਕੀਤਾ ਗਿਆ?
ਸਾਨੂੰ ਜਿਹੜੀ ਟੋਟਲ ਰਿਕਵਰੀ ਹੋਈ ਆ ਜਿਹੜੀ, ਉਹ ਹੋ ਗਈਆਂ ਜੀ 11,740 ਜਿਹੜੀਆਂ ਨਸ਼ੀਲੀਆਂ ਗੋਲੀਆਂ ਸੀ, ਉਹ ਰਿਕਵਰੀ ਹੋਈ ਆ। ਪਲੱਸ ਸਾਨੂੰ ਡਰੱਗ ਮਨੀ ਆ ਜਿਹੜੀ ਆ, ਉਹ 2,07,000 ਉਹ ਰਿਕਵਰ ਹੋਇਆ ਜੀ।
ਕੌਣ-ਕੌਣ ਲੋਕ ਨੇ ਇਹਨਾਂ ਵਿੱਚ, ਕੀ ਕੀ ਨਾਮ ਨੇ ਉਹਨਾਂ ਦੇ?
ਇਹ ਪਿਓ ਪੁੱਤ ਹੀ ਆ ਜੀ ਦੋਨੋਂ ਜਾਣੇ, ਤੇ ਮਨਪ੍ਰੀਤ ਸਿੰਘ ਜਿਹੜਾ ਉਹ ਲੜਕੇ ਦਾ ਨਾਮ ਆ, ਫਾਦਰ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ। ਤੇ ਦੋਨੋਂ ਹੀ ਇਹ ਮੈਡੀਕਲ ਸ਼ਾਪ ਤੇ ਮਤਲਬ ਚਲਾਉਂਦੇ ਆ। ਤੇ ਨਾਲ ਨਾਲ ਇਹ ਸਾਨੂੰ ਕਾਫੀ ਇਹਦੀਆਂ ਸ਼ਿਕਾਇਤਾਂ ਆ ਰਹੀਆਂ ਸੀ, ਲੋਕ ਦੱਸ ਰਹੇ ਸੀ ਵੀ ਉੱਥੇ ਇੱਦਾਂ ਗੋਲੀਆਂ ਜਿਹੜੀਆਂ ਆ ਇਹ ਸੇਲ ਕਰਦੇ ਆ। ਤੇ ਅਸੀਂ ਫਿਰ ਨਾਲ ਡਰੱਗ ਇੰਸਪੈਕਟਰ ਨੂੰ ਲੈ ਕੇ ਚੈੱਕ ਕੀਤਾ ਤਾਂ ਉਹ ਜਿਹੜਾ ਸੀ ਸਾਡੇ ਸਾਹਮਣੇ ਹੀ ਮਤਲਬ ਜਿਹੜੀ ਤਲਾਸ਼ੀ ਲਈ ਤਾਂ ਉਹ ਮਿਲੀਆਂ।
ਬਿਲਕੁਲ, ਤਫਤੀਸ਼ ਦੌਰਾਨ ਕੋਈ ਪਤਾ ਲੱਗਿਆ ਵੀ ਕਿੰਨੇ ਟਾਈਮ ਤੋਂ ਇਹ ਲੋਕ ਇਸ ਧੰਦੇ ਦੇ ਨਾਲ ਜੁੜੇ ਹੋਏ ਸੀ, ਮੈਡੀਕਲ ਦੇ ਨਾਲ ਨਾਲ ਗੋਲੀਆਂ ਦਾ ਜਿਹੜਾ ਨਸ਼ੇ ਦੇ ਗੋਲੀਆਂ ਵੇਚਦੇ ਸੀ?
ਜੀ, ਇਹ ਇੱਕ ਵੈਸੇ ਇਹਦਾ ਜਿਹੜਾ ਪ੍ਰਤਾਪ ਸਿੰਘ, ਇਹਦੇ ਭਰਾ ਦੇ ਉੱਪਰ ਪਹਿਲਾਂ ਵੀ ਇੱਕ ND ਦਾ ਮੁਕੱਦਮਾ ਦਰਜ ਹੈਗਾ ਆ ਤੇ ਉਹ ਅਜੇ ਵੀ ਜੇਲ੍ਹ ਦੇ ਵਿੱਚ ਹੀ ਆ। ਤੇ ਇਹਦਾ ਇਹੀ ਸਿੱਧਾ ਸਿੱਧਾ ਮਤਲਬ ਹੈ ਵੀ ਇਹ ਪੁਰਾਣੇ ਟਾਈਮ ਤੋਂ ਹੀ ਇਹ ਕੰਮ ਕਰ ਰਿਹਾ। ਪਲੱਸ ਹੁਣ ਇਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਆ ਤੇ ਉਹ ਜਾਂਚ ਤੋਂ ਹੀ ਪਤਾ ਚੱਲੂਗਾ ਵੀ ਇਹ ਕਿੰਨੇ ਪੁਰਾਣਾ ਜਿਹੜਾ ਕੰਮ ਕਰ ਰਿਹਾ।
ਬਿਲਕੁਲ, ਲੱਗਦਾ ਨਹੀਂ ਵੀ ਸਰਬਜੀਤ ਸਿੰਘ ਚੀਮਾ ਜਦੋਂ ਕੋਤਵਾਲੀ ਦੇ ਵਿੱਚ ਅਹੁਦਾ ਸੰਭਾਲਦੇ ਨੇ, ਪਹਿਲਾਂ ਵੀ ਕਈ SHO ਨਾਭਾ ਕੋਤਵਾਲੀ ਦੇ ਵਿੱਚ ਰਹਿ ਕੇ ਗਏ ਨੇ, ਪਰ ਉਹਨਾਂ ਨੂੰ ਨਹੀਂ ਸੀ ਪਤਾ ਵੀ ਇੱਥੇ ਕਾਰੋਬਾਰ ਚੱਲ ਰਿਹਾ?
ਜੀ, ਇਨਫੋਰਮੇਸ਼ਨ ਤਾਂ ਆਂਦੀ ਆ, ਪਰ ਇਹ ਜਿਹੜੀ ਇਹ ਐਨਡੀ ਦਾ ਮੁਕੱਦਮਾ ਹੁੰਦਾ ਆ, ਇਹ ਬੜਾ ਇੱਕ ਸੀਰੀਅਸ ਜਿਹੜਾ ਇਨਫੈਂਸ ਜਿਹੜਾ ਮੰਨਿਆ ਜਾਂਦਾ ਆ। ਤਾਂ ਐਸਐਚਓ ਸਰਬਜੀਤ ਨੂੰ ਜਦੋਂ ਇਹਦੀ ਇਨਫੋਰਮੇਸ਼ਨ ਮਿਲੀ ਤਾਂ ਇਹਨਾਂ ਨੇ ਪਹਿਲਾਂ 10-15 ਦਿਨ ਜਿਹੜੇ ਆ ਬਿਲਕੁਲ ਹੀ ਮਤਲਬ ਉਹਨੂੰ ਪੱਕਾ ਕੀਤਾ ਵੀ ਹਾਂ, ਇੱਥੇ ਇਦਾਂ ਦਾ ਕੰਮ ਹੁੰਦਾ ਆ। ਤਾਂ ਉਸ ਤੋਂ ਬਾਅਦ ਹੀ ਅਸੀਂ ਨਾਲ ਡਰੱਗ ਇੰਸਪੈਕਟਰ ਲੈ ਕੇ ਰੇਡ ਕੀਤੀ ਆ।
ਬਿਲਕੁਲ ਲੱਗਦਾ ਨਹੀਂ ਕਿਤੇ ਡੀਐਸਪੀ ਮਨਦੀਪ ਕੌਰ ਨਾਭਾ ਦੀ ਜਿਹੜੀ ਟੀਮ ਆ ਬਹੁਤ ਵਧੀਆ ਕੰਮ ਕਿਤੇ ਨਾ ਕਿਤੇ ਕਰ ਰਹੀ ਹੈ ਹੁਣ ਪਿਛਲੇ ਇੱਕ ਮਹੀਨੇ ਤੋਂ?
ਜੀ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਨਾਭੇ ਦੇ ਵਿੱਚ ਜਦੋਂ ਦਾ ਐਸਐਚਓ ਸਰਬਜੀਤ ਜੀ ਆਏ ਆ ਤੇ ਉਦੋਂ ਦੇ ਨਸ਼ਿਆਂ ਦੇ ਉੱਪਰ ਪਲੱਸ ਜਿਹੜੀਆਂ ਚੋਰੀਆਂ ਦੀ ਇੱਥੇ ਕਾਫੀ ਵਾਰਦਾਤ ਹੁੰਦੀ ਸੀ, ਉਹਨਾਂ ਦੇ ਉੱਪਰ ਠੱਲ ਪਈ ਆ।